ਪੰਜਾਬੀ ਵਿੱਚ ਸਿੱਖੋ ਚੈਨਲ ਵਿੱਚ ਜੀ ਆਇਆਂ ਨੂੰ। ਇੱਥੇ ਅਸੀਂ ਗਿਆਨ ਵਿਗਿਆਨ ਦੀਆਂ ਗੱਲਾਂ ਸਾਡੀ ਮਾਂ ਬੋਲੀ ਪੰਜਾਬੀ ਵਿੱਚ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਵੀਡੀਓ ਵਿੱਚ ਅਸੀਂ ਗਣਿਤ ਦੇ ਬੁਨਿਆਦੀ ਸੰਕਲਪ ਸੰਖਿਆ ਪ੍ਰਣਾਲੀ ਬਾਰੇ ਸਿੱਖਾਂਗੇ। ਇਸ ਦਾ ਜਾਣ ਪਛਾਣ ਵਾਲਾ ਭਾਗ ਮੈਂ ਪਹਿਲਾਂ ਹੀ ਪੋਸਟ ਕਰ ਦਿੱਤਾ ਸੀ। ਜੇ ਤੁਸੀਂ ਉਹ ਨਹੀਂ ਵੇਖਿਆ ਤਾਂ ਹੁਣੇ ਜਾ ਕੇ ਉਹ ਦੇਖ ਲਵੋ ਅਤੇ ਫਿਰ ਇਸ ਵੀਡੀਓ ਤੇ ਆਓ। ਤਾਂ ਆਓ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਇੱਕ ਸੰਖਿਆ ਪ੍ਰਣਾਲੀ ਅੰਕਾਂ ਦੀ ਵਰਤੋਂ ਕਰਕੇ ਸੰਖਿਆਵਾਂ ਨੂੰ ਦਰਸਾਉਣ ਦਾ ਢੰਗ ਹੈ। ਹਿੰਦੂ ਅਰਬੀ ਸੰਖਿਆ ਪ੍ਰਣਾਲੀ ਵਿੱਚ ਸੰਖਿਆਵਾਂ ਨੂੰ ਲਿਖਣ ਲਈ ਸਥਾਨਕ ਮੁੱਲ ਸਾਰਣੀ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਸਾਰਣੀ ਵਿੱਚ ਲਿਖੀਆਂ ਗਈਆਂ ਸੰਖਿਆਵਾਂ ਨੂੰ ਕ੍ਰਮਵਾਰ 50,362, 23,273, 87,263 ਅਤੇ 35,791 ਪੜ੍ਹਿਆ ਜਾਵੇਗਾ। ਹੁਣ ਤੁਸੀਂ ਕਮੈਂਟ ਕਰਕੇ ਦੱਸੋ ਕਿ ਸਕਰੀਨ ਉੱਤੇ ਸ਼ਬਦਾਂ ਵਿੱਚ ਲਿਖੀਆਂ ਹੋਈਆਂ ਸੰਖਿਆਵਾਂ ਨੂੰ ਅੰਕਾਂ ਵਿੱਚ ਕਿਵੇਂ ਲਿਖਿਆ ਜਾਵੇਗਾ। ਕਿਸੇ ਸੰਖਿਆ ਵਿੱਚ ਅੰਕਾਂ ਦੇ ਦੋ ਤਰ੍ਹਾਂ ਦੇ ਮੁੱਲ ਹੁੰਦੇ ਹਨ: ਅੰਕਿਤ ਮੁੱਲ ਅਤੇ ਸਥਾਨਕ ਮੁੱਲ। ਇਸ ਨੂੰ ਅਸੀਂ ਇੱਕ ਉਦਾਹਰਨ ਨਾਲ ਸਮਝ ਸਕਦੇ ਹਾਂ। ਸੰਖਿਆ 50,362 ਵਿੱਚ 2 ਦਾ ਅੰਕਿਤ ਮੁੱਲ 2 ਹੈ ਤੇ ਸਥਾਨਕ ਮੁੱਲ ਵੀ 2 ਹੈ। 6 ਦਾ ਅੰਕਿਤ ਮੁੱਲ 6 ਹੈ, ਜਦਕਿ 6 ਦਾ ਸਥਾਨਕ ਮੁੱਲ 60 ਹੈ। 3 ਦਾ ਅੰਕਿਤ ਮੁੱਲ 3 ਤੇ ਸਥਾਨਕ ਮੁੱਲ 3 ਗੁਣਾ 100 ਬਰਾਬਰ 300 ਹੈ। ਕੀ ਤੁਸੀਂ ਦੱਸ ਸਕਦੇ ਹੋ ਇਸ ਸੰਖਿਆ ਵਿੱਚ ਸਿਫਰ ਦਾ ਸਥਾਨਕ ਮੁੱਲ ਕੀ ਹੈ? ਤੁਸੀਂ ਬਿਲਕੁਲ ਸਹੀ ਸੋਚ ਰਹੇ ਹੋ, ਸਿਫਰ ਦਾ ਸਥਾਨਕ ਮੁੱਲ 0 ਗੁਣਾ 1000 ਬਰਾਬਰ 0 ਹੀ ਹੈ। ਇਸ ਸੰਖਿਆ ਨੂੰ 50,000 ਜਮ੍ਹਾਂ 300 ਜਮ੍ਹਾਂ 60 ਜਮ੍ਹਾਂ 2 ਦੇ ਰੂਪ ਵਿੱਚ ਲਿਖਿਆ ਜਾ ਸਕਦਾ ਹੈ। ਇਸ ਨੂੰ ਸੰਖਿਆ ਦਾ ਵਿਸਤ੍ਰਿਤ ਰੂਪ ਕਿਹਾ ਜਾਂਦਾ ਹੈ।
ਸਥਾਨਕ ਮੁੱਲ ਸਾਰਣੀ ਦੀ ਵਰਤੋਂ ਵੱਖ-ਵੱਖ ਗਣਿਤ ਕਾਰਜਾਂ ਲਈ ਕੀਤੀ ਜਾਂਦੀ ਹੈ, ਜਿਵੇਂ ਕਿ ਸੰਖਿਆਵਾਂ ਨੂੰ ਜੋੜਨਾ ਤੇ ਘਟਾਉਣਾ, ਸੰਖਿਆਵਾਂ ਦੀ ਤੁਲਨਾ ਕਰਨਾ, ਸੰਖਿਆਵਾਂ ਦਾ ਨਿਕਟੀਕਰਨ ਕਰਨਾ। ਜੇ ਤੁਹਾਨੂੰ ਨਿਕਟੀਕਰਨ ਨਹੀਂ ਪਤਾ ਤਾਂ ਯਾਦ ਕਰੋ, ਜਦੋਂ ਤੁਸੀਂ ਕਿਸੇ ਦੁਕਾਨ ਤੋਂ ਕੋਈ ਚੀਜ਼ ਮੰਨ ਲਵੋ 42 ਰੁਪਏ ਦੀ ਖਰੀਦੀ ਸੀ, ਤਾਂ ਦੁਕਾਨਦਾਰ ਨੇ ਤੁਹਾਡੇ ਤੋਂ ਸਿਰਫ 40 ਰੁਪਏ ਹੀ ਲਏ ਸੀ ਜਾਂ 58 ਰੁਪਏ ਦੀ ਚੀਜ਼ ਦੇ 60 ਰੁਪਏ ਲਏ ਸੀ। ਇਹੀ ਸੰਖਿਆਵਾਂ ਦਾ ਨਿਕਟੀਕਰਨ ਹੈ। ਨਿਕਟੀਕਰਨ ਦੇ ਨਿਯਮ। ਦਹਾਈ ਵਿੱਚ ਨਿਕਟੀਕਰਨ ਕਰਦੇ ਸਮੇਂ ਜੇਕਰ ਇਕਾਈ ਦੇ ਸਥਾਨ ਦਾ ਅੰਕ 5 ਜਾਂ 5 ਤੋਂ ਵੱਧ ਹੋਵੇ ਤਾਂ ਦਹਾਈ ਦੇ ਅੰਕ ਵਿੱਚ 1 ਵਧਾ ਕੇ ਅਤੇ ਇਕਾਈ ਦੇ ਅੰਕ ਦੀ ਥਾਂ ਤੇ ਸਿਫਰ ਲਗਾ ਕੇ ਸੰਖਿਆ ਦਾ ਨਿਕਟੀਕਰਨ ਕੀਤਾ ਜਾਂਦਾ ਹੈ। ਜੇਕਰ ਇਕਾਈ ਦੇ ਸਥਾਨ ਦਾ ਅੰਕ 5 ਤੋਂ ਘੱਟ ਹੋਵੇ ਤਾਂ ਦਹਾਈ ਦੇ ਅੰਕ ਨੂੰ ਬਿਨਾਂ ਬਦਲੇ ਇਕਾਈ ਦੇ ਸਥਾਨ ਤੇ ਸਿਫਰ ਲਗਾ ਕੇ ਸੰਖਿਆ ਦਾ ਨਿਕਟੀਕਰਨ ਕੀਤਾ ਜਾਂਦਾ ਹੈ। ਇਹਨਾਂ ਨਿਯਮਾਂ ਰਾਹੀਂ ਹੀ ਅਸੀਂ ਸੈਂਕੜੇ, ਹਜ਼ਾਰ, 10,000 ਅਤੇ ਲੱਖ ਆਦਿ ਦਾ ਨਿਕਟੀਕਰਨ ਕਰ ਸਕਦੇ ਹਾਂ। ਉਦਾਹਰਨ ਲਈ 360 ਦਾ ਨੇੜਲਾ ਸੈਂਕੜਾ 400 ਹੈ।